Paris ਦੇ ਵਿੱਚ ਹੋ ਰਹੀਆਂ ਓਲੰਪਿਕ ਦੀਆਂ ਖੇਡਾਂ ਦੇ ਵਿੱਚ ਭਾਰਤ ਦੀ ਹਾਕੀ ਟੀਮ ਦਾ ਜਰਮਨੀ ਦੀ ਹਾਕੀ ਟੀਮ ਦੇ ਨਾਲ ਸੈਮੀਫਾਈਨਲ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੂਰੇ ਭਾਰਤ ਦੇ ਹਾਕੀ ਪ੍ਰੇਮੀਆਂ ਦੀਆਂ ਨਿਗਾਹਾਂ ਅੱਜ ਦੇ ਹਾਕੀ ਦੇ ਮੈਚ ਤੇ ਬਣੀਆਂ ਹੋਈਆਂ ਹਨ। ਉੱਥੇ ਹੀ ਹਾਕੀ ਦੀ ਟੀਮ ਦੇ ਖਿਡਾਰੀ ਗੁਰਜੰਟ ਸਿੰਘ ਦੇ ਪਰਿਵਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਗੁਰਜੰਟ ਸਿੰਘ ਦੇ ਮਾਤਾ ਅਤੇ ਪਿਤਾ ਨੇ ਕਿਹਾ ਕਿ ਇੰਡੀਆ ਦੀ ਹਾਕੀ ਟੀਮ ਇਸ ਵਾਰ ਆਪਣਾ ਬਹੁਤ ਵਧੀਆ ਪ੍ਰਦਰਸ਼ਨ ਦਿਖਾ ਰਹੀ ਹੈ। ਉਮੀਦ ਹੈ ਕਿ ਇਸ ਵਾਰ ਇੰਡੀਆ ਦੀ ਹਾਕੀ ਟੀਮ Gold Medal ਜਿੱਤ ਕੇ ਹੀ ਵਾਪਸ ਆਏਗੀ। ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਜਾਵੇਗਾ ਤੇ ਉੱਥੇ ਹੀ ਹਾਕੀ ਖਿਡਾਰੀ ਗੁਰਜੰਟ ਸਿੰਘ ਦੇ ਮਾਤਾ ਤੇ ਪਿਤਾ ਨੇ ਕਿਹਾ ਕਿ ਅਸੀਂ ਦਿਨ ਰਾਤ ਅਰਦਾਸ ਕਰਦੇ ਕਿ ਇਸ ਵਾਰ ਹਾਕੀ ਦੀ ਟੀਮ Gold Medal ਲੈ ਕੇ ਹੀ ਵਾਪਸ ਪਰਤੇ। ਇਸ ਦੇ ਨਾਲ ਹੀ ਗੁਰਜੰਟ ਸਿੰਘ ਦੇ ਪਰਿਵਾਰ ਨੇ ਪੂਰੀ ਹਾਕੀ ਦੀ ਟੀਮ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਮੇਰਾ ਨਾਂ ਮੈਂ ਬਲਦੇਵ ਸਿੰਘ ਜੀ, ਗੁਰਜੰਟ ਦਾ ਫਾਦਰ, ਪਿੰਡ ਖਲਹਿਰੇ ਤੋਂ ਜੀ।
ਕੀ ਕਹਿਣਾ ਚਾਹੋਗੇ, ਅੱਜ ਮੈਚ ਹੈਗਾ, ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਮੈਚ ਦੇ ਉੱਪਰ ਜੀ।
ਵੇਖੋ ਜੀ, ਅੱਜ ਸਾਰੇ ਇੰਡੀਆ ਦੀਆਂ, ਇਸ ਮਤਲਬ ਪੂਰੇ ਭਾਰਤ ਦੀਆਂ ਹਾਕੀ 'ਤੇ ਨਿਗਾਹ ਟਿਕੀਆਂ ਹੋਈਆਂ ਨੇ। ਪਰਮਾਤਮਾ ਇਹਨਾਂ 'ਤੇ ਕਿਰਪਾ ਕਰੋ। ਉਸ ਦਿਨ ਕੁਆਟਰ ਫਾਈਨਲ ਚਲੋ ਬੜਾ ਵਧੀਆ ਉਸ ਦਿਨ ਗ੍ਰੇਟ ਬ੍ਰਿਟਨ ਦੇ ਨਾਲ ਹੋਇਆ ਸੀਗਾ ਅਤੇ ਦਸ ਪਲੇਅਰਾਂ ਦੇ ਨਾਲ ਵੀ ਇਹ ਬਹੁਤ ਸੋਹਣਾ ਖੇਡੇ ਹੈਗੇ।
ਜੀ।
ਅਤੇ ਚਲੋ ਅੱਜ ਪਰਮਾਤਮਾ ਉਸੇ ਤਰ੍ਹਾਂ ਇਹਨਾਂ ਇਹਨਾਂ 'ਤੇ ਕਿਰਪਾ ਕਰੇ ਵੀ ਅੱਜ ਕੁਆਟਰ ਫਾਈਨਲ, ਸੈਮੀ ਫਾਈਨਲ ਖੇਡਣਾ ਇਹਨਾਂ ਨੇ ਅਤੇ ਫਾਈਨਲ 'ਚ ਜਾਣ ਅਤੇ Gold Medal ਲੈ ਕੇ ਆਉਣ।
ਲੱਗਦਾ ਕਿ ਜਿਹੜੀ ਟੀਮ ਆਪਣੇ ਆਪ ਨੂੰ ਸਟਰੋਂਗ ਸਮਝਦੀ ਸੀ ਆਸਟ੍ਰੇਲੀਆ, ਉਹਨੂੰ ਫੇਰ ਹਰਾਇਆ ਬਵੰਜਾ ਸਾਲ ਬਾਅਦ।
ਵੇਖੋ ਜੀ, ਇੱਕ ਉੱਦਣ ਜਿੱਦਣ ਇਹਨਾਂ ਨੇ ਆਸਟ੍ਰੇਲੀਆ ਨੂੰ ਹਰਾਇਆ ਵਾ, ਉਹ ਸਾਡਾ ਬਵੰਜਾ ਸਾਲ ਦਾ ਜਿਹੜਾ ਹੈਗਾ ਗਾ ਸੀ ਨਾ ਰਿਕਾਰਡ, ਜਿਹੜਾ ਬਵੰਜਾ ਸਾਲ ਤੋਂ ਅਸੀਂ ਪਿੱਛੇ ਸੀਗੇ, ਪਰਮਾਤਮਾ ਨੇ ਉਸ ਦਿਨ ਸਾਡੇ 'ਤੇ ਬੜੀ ਕਿਰਪਾ ਕੀਤੀ ਹੈ ਵੀ ਉਹਨਾਂ ਨੂੰ ਅਸੀਂ ਹਰਾਇਆ। ਹਰਮਨ ਵੀ ਇਹੀ ਕਹਿ ਰਿਹਾ ਵੀ ਮੈਂ ਮੈਂ ਸਵੇਰੇ ਹਰਮਨ ਦੇ ਡੈਡੀ ਦੀ ਵੀ ਇਹੀ ਇੰਟਰਵਿਊ ਸੁਣ ਰਿਹਾ ਸੀਗਾ ਵੀ ਉਹਨੇ ਕਿਹਾ ਹੈਗਾ ਵੀ ਮੇਰੇ ਮੁੰਡੇ ਦਾ ਸ਼ੌਂਕ ਹੈ ਹਰਮਨ ਦਾ ਵੀ ਮੈਂ ਆਸਟ੍ਰੇਲੀਆ ਨੂੰ ਹਰਾਉਣਾ ਵਾ।
ਹਾਂ, ਆਸਟ੍ਰੇਲੀਆ ਹਰਾਉਣਾ। ਹੂੰ
ਚਲੋ ਉਹਦਾ ਵੀ ਸਾਡਾ ਉਹ ਮਤਲਬ ਵੀ ਹਰਮਨ ਹਰਮਨ ਹੀ ਹਰਮਨ ਪਿਆਰਾ ਵਗਾ, ਉਹਦਾ ਵੀ ਸੁਪਨਾ ਪੂਰਾ ਹੋਇਆ ਵੀ ਉਹਨੇ ਆਸਟ੍ਰੇਲੀਆ ਨੂੰ ਹਰਾ ਕੇ ਆਪਣਾ ਸੁਪਨਾ ਪੂਰਾ ਕੀਤਾ ਵਾ।
ਹੂੰ
ਚਲੋ ਪਰਮਾਤਮਾ ਇਸੇ ਤਰ੍ਹਾਂ ਅੱਗੇ ਵੀ ਕਿਰਪਾ ਕਰੇ, ਇਸੇ ਤਰ੍ਹਾਂ ਟੀਮ ਜਿੱਤਦੀ ਰਹੇ।
ਗੁਰਜੰਟ ਦੇ ਨਾਲ ਗੱਲਬਾਤ ਹੋਈ ਹੈ ਜੀ ਮੈਚ ਤੋਂ ਪਹਿਲਾਂ ਜਾਂ?
ਹਾਂਜੀ, ਗੁਰਜੰਟ ਦੇ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ ਅਤੇ ਮੁੰਡਿਆਂ ਦੇ ਹੌਸਲੇ ਬੁਲੰਦ ਆ ਪੂਰੇ, ਜਿੱਤਣਗੇ।
ਲੱਗਦਾ ਕਿ ਟੀਮ ਅੱਗੇ ਵੀ ਸਟਰੋਂਗ ਹੈਗੀ ਜਰਮਨੀ।
ਜਰਮਨੀ ਚਲੋ ਸਟਰੋਂਗ ਹੈਗੀ ਭਾਵੇਂ ਜੋ ਮਰਜ਼ੀ, ਹੁਣ ਆਸਟ੍ਰੇਲੀਆ ਵੀ ਬੜੀ ਸਟਰੋਂਗ ਸੀ, ਬੈਲਜੀਅਮ ਬੜੀ ਸਟਰੋਂਗ ਸੀ, ਉਦੋਂ ਵੀ ਟੀਮਾਂ ਬਾਹਰ ਹੋ ਗਈਆਂ। ਹੁਣ ਇਹ ਉੱਥੇ ਇੱਦਾਂ ਹੀ ਹੁੰਦਾ ਵਾ, ਕੋਈ ਕਿਸੇ ਨੂੰ ਹਰਾਈ ਜਾਂਦਾ, ਕੋਈ ਕਿਸੇ ਨੂੰ ਹਰਾਈ ਜਾਂਦਾ ਵਾ।
ਹੂੰ
ਅਤੇ ਚਲੋ ਪਰਮਾਤਮਾ ਇਹਨਾਂ 'ਤੇ ਕਿਰਪਾ ਕਰੇ, ਜਿੱਤਣ, Gold Medal ਲੈ ਕੇ ਆਉਣ।
ਲੱਗਦਾ ਕਿ ਸਭ ਦੀਆਂ ਨਿਗਾਹਾਂ ਇਸ ਮੈਚ ਤੇ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਟੀਮ ਵਾਸਤੇ।
ਅਰਦਾਸਾਂ ਵੇਖੋ ਜੀ, ਅਸੀਂ ਜਿੱਥੇ ਜਿੱਥੇ ਸਾਡੀ ਸਰਧਾ ਹੈਗੀ ਆ, ਅਸੀਂ ਸਾਰੇ ਮਹਾਂਪੁਰਸ਼ਾਂ ਤੋਂ, ਜਿੱਥੇ ਬਾਬੇ ਕਾਰਸੇ ਵਾਲੇ, ਬਾਬਾ ਸੰਤ ਬਾਬਾ ਜੋਗਿੰਦਰ ਸਿੰਘ ਜੀ, ਸੁਲੱਖਣ ਸਿੰਘ, ਸਾਰਿਆਂ ਤੋਂ ਅਸੀਂ ਅਰਦਾਸਾਂ ਕਰਵਾ ਰਹੇ ਹਾਂ। ਅਨੰਦਪੁਰ ਸਾਹਿਬ ਹੈਗੇ, ਅਨੰਦਪੁਰ ਸਾਹਿਬ ਤੋਂ ਉੱਥੋਂ ਉੱਥੋਂ ਬੈਠੇ ਉਹ ਅਰਦਾਸਾਂ ਕਰਨ ਡਏ ਹੈਗੇ।
ਹੂੰ ਲੱਗਦਾ Gold Medal ਜਿੱਤ ਕੇ ਆਉਣਗੇ ਜੀ।
ਅਤੇ ਜਿੱਤ ਕੇ ਆਉਣਗੇ। ਸਾਡੇ ਪਿੰਡ ਤੋਂ ਰਾਜਦੀਪ ਸਿੰਘ ਸਿੰਘ ਸਾਹਿਬ ਅੰਮ੍ਰਿਤਸਰ, ਅਸੀਂ ਉਹਨਾਂ ਤੋਂ ਵੀ ਸਵੇਰੇ ਅਰਦਾਸ ਕਰਵਾਈ ਹੈ ਵੀ ਉਹਨਾਂ ਦੇ ਅਰਦਾਸ ਕਰੋ ਤੁਸੀਂ ਵੀ ਉਹ ਸਾਡੇ ਪਿੰਡ ਤੋਂ ਹੀ ਹੈਗੇ, ਅਤੇ ਉਹਨਾਂ ਵੀ ਅਰਦਾਸ ਕੀਤੀ ਹੈ ਕਿ ਮਹਾਰਾਜ ਕਿਰਪਾ ਕਰੂਗੇ।
ਜੀ। ਜੀ। ਲੱਗਦਾ ਕਿ ਮੁੰਡੇ ਨੌਜਵਾਨ ਜਿਹੜੇ ਕਿ ਵਧੀਆ ਮਿਹਨਤ ਕਰਦੇ ਪਏ ਆ ਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਖੇਡ ਰਹੇ ਹੈਗੇ ਅਤੇ ਮੁੰਡੇ ਸਾਰੇ ਇੱਕ ਤੋਂ ਇੱਕ ਹੈਗੇ, ਟੀਮ ਸੈੱਟ ਹੈਗੀ ਸਾਡੀ ਅਤੇ ਜਿੱਤਣਗੇ।
ਕੋਈ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ?
ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਤਗੜੇ ਹੋ ਕੇ ਜ਼ੋਰ ਲਾਓ, ਪੂਰਾ ਦੇਸ਼ ਤੁਹਾਡਾ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਹੈਗਾ। ਸਾਰੇ ਤੁਹਾਡੀਆਂ ਅਰਦਾਸਾਂ ਕਰਨ ਡਏ ਆ ਥਾਂ ਥਾਈਂ, ਹਰ ਇੱਕ ਬੰਦਾ ਜਿੱਥੇ ਜਿੱਥੇ ਵੀ ਕਿਸੇ ਦੀ ਸ਼ਰਧਾ ਹੈਗੀ ਹੈਗੀ, ਜਿੱਥੇ ਜਿੱਥੇ ਕੋਈ ਮੰਨਦਾ, ਸਾਰੇ ਉੱਥੇ ਅਰਦਾਸਾਂ ਕਰੋ। ਸਾਡੇ ਤੋਂ ਬਗੈਰ ਸਾਰੇ, ਚਲੋ ਸਾਡਾ ਤਾਂ ਗੁਰਜੰਟ ਖੇਡ ਰਿਹਾ ਵਗਾ ਅਤੇ ਚਲੋ ਅਸੀਂ ਤਾਂ ਅਰਦਾਸਾਂ ਕਰਨੀਆਂ ਜੀ, ਪਰ ਉਹਨਾਂ ਦੇ ਸਾਰੇ ਸਾਰਾ ਪੂਰਾ ਦੇਸ਼ ਹੀ ਅਰਦਾਸਾਂ ਕਰਨ ਡਿਆ ਉਹਨਾਂ ਦੀ।
ਇਹੋ ਹੀ ਆਨੇ ਆ ਵੀ ਤੁਸੀਂ ਤਗੜੇ ਹੋ ਕੇ ਮੈਚ ਖੇਡੋ ਅਤੇ ਆਪਣੀ ਜਿੱਤ ਪ੍ਰਾਪਤ ਕਰੋ।
ਜੀ।
ਵਾਹਿਗੁਰੂ ਤੁਹਾਡੇ ਨਾਲ ਆ, ਪਰਮਾਤਮਾ।
ਜੀ।
ਹਾਂਜੀ।
ਅ, ਗੁਰਜੰਟ ਸਿੰਘ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਗੱਲ ਤਾਂ ਹੁੰਦੀ ਰਹਿੰਦੀ।
ਜੀ, ਕਿਸ ਤਰੀਕੇ ਦੀ ਹੌਸਲਾ ਅਫਜ਼ਾਈ ਕੀਤੀ ਇੱਕ ਮਾਂ ਦੇ ਵੱਲੋਂ?
ਹਾਂ, ਹੌਸਲਾ ਇਹੋ ਹੀ ਵੀ ਤਗੜੇ ਹੋ ਕੇ ਮੈਚ ਖੇਡੋ ਤੁਸੀਂ।
ਜੀ।
ਆਹ।
ਕੀ ਲੱਗਦਾ ਕਿ ਐਤਕੀ Gold Medal ਜਿੱਤ ਕੇ ਲਿਆਉਣ?
ਆਸਾਂ ਤਾਂ ਬੜੀਆਂ, ਵਾਹਿਗੁਰੂ ਗਾੜੀ ਅਰਦਾਸਾਂ ਵੀ ਕੀਤੀਆਂ ਵੀ ਐਤਕੀ ਗੋਲਡ ਮੈਚ ਮਿਲੇ ਇਹਨਾਂ ਨੂੰ।
ਹੂੰ। ਹੂੰ।
ਹਾਂ।
ਤਾਂ ਕੀ ਅ, ਉਹਨਾਂ ਦਾ ਕੀ ਕਹਿਣਾ ਹੈ ਗੁਰਜੰਟ ਸਿੰਘ ਹੁਣਾਂ ਦਾ ਜਾਂ ਬਾਕੀ ਪਲੇਅਰਾਂ ਨਾਲ ਜਦੋਂ ਗੱਲ ਹੁੰਦੀ ਫਿਰ ਕੀ ਕਹਿੰਦੇ ਤੁਹਾਨੂੰ?
ਕਹਿੰਦੇ ਤਾਂ ਇਹੀ ਆ ਵੀ ਨਹੀਂ, ਅਸੀਂ ਬਹੁਤ ਤਗੜੇ ਹਾਂ, ਕੋਈ ਗੱਲ ਹੀ ਨਹੀਂ, ਤੁਸੀਂ ਚਿੰਤਾ ਨਾ ਕਰੋ।
ਹੂੰ। ਠੀਕ।
ਹਾਂ।